ਇੱਕ ਬਾਗੀ ਲੈ।
ਅਗੇਤੀ ਵਾਲੀ ਹੋਊ ਇਹ।
10 ਕੁ ਦਿਨਾਂ ਦੀ ਫਰਕ ਆ ਸਾਰਾ, 8-10 ਦਿਨਾਂ ਨਾਲ ਕੀ ਹੁੰਦਾ ਹੁੰਦਾ।
ਅੱਛਾ। ਹੂੰ।
ਆਹ ਤਾਂ ਗੋਡੇ ਗੋਡੇ ਬਾਗੀ ਦੇ ਆ, ਜ਼ੀਰੋ ਡਰਿਲ ਨਾਲ ਬੀਜੀ, ਉਹ ਬਾਹ ਕੇ ਬੀਜੀ ਆ।
ਹੂੰ।
ਆਹ ਆਪਾਂ ਇਹਦੀ ਰੀਸ ਨਾਲ ਸੁਪਰ ਸੀਡਰ ਨਾਲ ਬੀਜਤੀ ਸੀ। ਹੁਣ ਆਹ ਕਣਕ ਆ ਵੀ ਸੁਪਰ ਸੀਡਰ ਨਾਲ ਬੀਜੀ ਆ। ਉਸ ਤੋਂ ਬਾਅਦ ਚ ਲੋਕਾਂ ਨੇ ਕਣਕ ਬੀਜਤੀ, ਆਲੇ ਦੁਆਲੇ ਮਸ਼ੀਨ ਲੰਘਣ ਨੂੰ ਥਾਂ ਨਹੀਂ ਰਿਹਾ।
ਠੀਕ ਕਰਦਾ। ਹੂੰ। ਸੁਪਰ ਸੀਡਰ ਆਪਦਾ ਲਿਆ?
ਆਪਦਾ ਕਿੱਥੇ ਲਿਆਵਾਂ? ਆਹ ਕਣਕ ਦੇਖ ਕੇ ਲੱਗਦਾ ਸੁਪਰ ਸੀਡਰ ਲਿਆਉਂ ਮੈਂ?
ਕਿਉਂ, ਇਹਨੂੰ ਕੀ ਹੋਇਆ?
ਇਹ ਮੈਨੂੰ ਐ ਲੱਗਦਾ ਜਿਹੜੀ ਪੁਰਾਣੀ ਨਹੀਂ ਹੁੰਦੀ ਸੀ, ਰੇਹ ਬੀਰ ਲਾ ਕੇ ਪਾਉਂਦੇ ਹੁੰਦੇ ਸੀ, ਆਹ ਕਣਕ ਨੇ ਤਾਂ ਉਹ ਵੀ ਨਹੀਂ ਦਬਾਉਣੀ।
ਹੂੰ। ਹਾਂਜੀ ਦੋਸਤੋ, ਆਪਾਂ ਦੇਖਣ ਆਏ ਸੀ ਆਪਣੀ ਕਣਕ। ਉਹ ਬੰਦਾ ਤੁਰਿਆ ਆਉਂਦਾ, ਦੇਖਦੇ ਆਂ ਉਹਦੇ ਨਾਲ ਕਰਦੇ ਆਂ ਗੱਲਬਾਤ, ਕੀ ਕਰਦਾ ਪਤਾ ਧੁੰਦ 'ਚ। ਇਹ ਰੋਜ਼ ਦਾ ਹੀ ਕੰਮ ਆ ਇਹਦਾ, ਇੱਥੇ ਬੂਟ ਜੇ ਲਪੇਟ ਕੇ ਵਗ ਜਾਂਦਾ, ਪਤਾ ਨਹੀਂ ਕਰਦਾ ਕੀ ਹੈ। ਉਹ ਕੀ ਕਰਨਾ ਆ, ਕੀ ਕਰਦਾ ਓਏ, ਹੁਣ ਧੁੰਦ 'ਚ ਕਿਉਂ ਗੇੜੇ ਦੇਈ ਜਾਂਦਾ?
ਕਿਉਂ, ਕੀ ਹਾਲ ਆ?
ਹਾਲ ਤਾਂ ਠੀਕ ਹੈ।
ਕਿੱਧਰ ਫਿਰਦਾ ਓਏ?
ਹੁਣ ਕਣਕਾਂ 'ਚ ਕੀ ਦੇਖਦਾ ਤੂੰ?
ਹੈਂ, ਕਣਕਾਂ 'ਚ ਬਹੁਤ ਕੁਝ ਦੇਖਣ ਵਾਲਾ।
ਕੀ ਆ ਕਣਕ 'ਚ?
ਕਣਕ 'ਚ ਸਾਰਾ ਕੁਝ ਦੇਖਣ ਵਾਲਾ ਯਾਰ।
ਕੁਛ ਨਹੀਂ ਹੋਇਆ ਕਣਕ ਨੂੰ, ਧੁੰਦ ਤਾਂ ਦੇਖ ਲੈ, ਘਰੇ ਨਹੀਂ ਬੈਠਿਆ।
ਧੁੰਦ ਯਾਰ ਅੱਜ ਮੈਨੂੰ ਐ ਸੀ, ਮੈਂ ਕਿਹਾ ਤੜਕੇ ਸੁਨੇਹਾ ਧੁੱਪ ਧੱਪ ਕੱਢੂ, ਕੋਈ ਰੇਹ ਰੂ ਦੇਖਦੇ ਆ ਕੋਈ।
ਕਿੰਨੀ ਧੁੰਦ ਆ ਦੇਖ ਲਓ ਦੋਸਤੋ, ਦੀਂਦਾ ਕੁਛ? ਲੈ ਲੈ,
ਹੈਂ, ਕੁਛ ਨੀ ਦੀਂਦਾ ਯਾਰ। ਹੂੰ।
ਕੀ ਦੇਖਦਾ ਫਿਰਦਾ ਹੁਣ ਤੂੰ ਇੱਥੇ?
ਮੈਂ ਤਾਂ ਐਂ ਦੇਖਦਾ, ਕਹਿੰਦੇ ਨੇ ਭਰਦੇ ਨੂੰ ਭਰਦਾ ਹੈ, ਚੰਗੇ ਨਾਲ ਚੰਗੇ ਹੀ ਹੋ ਜਾਂਦਾ, ਮਾੜੇ ਨਾਲ ਮਾੜੇ ਹੀ ਹੋ ਜਾਂਦਾ।
ਹੂੰ। ਤੇਰੇ ਨਾਲ ਕੀ ਮਾੜਾ ਹੋ ਗਿਆ?
ਮਾੜਾ ਹੁਣ ਆਹ ਤਾਂ ਮੇਰੀ ਕਣਕ ਹੈ, ਦੇਖ ਲੈ ਤੂੰ ਆਪ ਹੀ ਦੇਖ ਲੈ।
ਕੀ ਹੋ ਗਿਆ ਇਹਨੂੰ? ਹੂੰ।
ਇਹ ਤੈਨੂੰ ਮੈਂ ਇੱਕ ਗੱਲ ਦੱਸਦਾ, ਮੈਂ ਇੱਥੇ ਪਤਾ ਖੂੰਜੇ ਤੇ ਕਿਉਂ ਖੜਦਾ ਆ ਕੇ ਰੋਜ਼?
ਹੂੰ।
ਆਹ ਵਾਹਨ
ਆ ਖੂੰਜੇ 'ਚ ਹੋਰ ਵੀ ਪਾਉਂਦਾ, ਥੋੜਾ ਰਹਿ ਗਿਆ ਥੋੜਾ ਜਿਹਾ।
ਇਹ ਤਾਂ ਯਾਰ ਛਿੱਟਾ ਦਿੱਤਾ ਗਿਆ, ਖਾਧੀ ਪੀਤੀ ਜਾਂ ਵੱਧ ਦਿੱਤਾ ਗਿਆ।
ਹੂੰ।
ਹੁਣ ਤੈਨੂੰ ਮੈਂ ਗੱਲ ਦੱਸਦਾ, ਆਹ ਜਿਹੜਾ ਖੂੰਜਾ ਹੈ, ਇੱਥੇ ਮੈਂ ਰੋਜ਼ ਆਉਣਾ।
ਕੀ ਇੱਥੇ ਖੂੰਜੇ 'ਚ? ਹੂੰ। ਹੂੰ।
ਆਹ ਦਾ ਵਾਹਣ ਆਪਣਾ, ਠੀਕ ਹੈ, ਹਾਂ।
ਆਹਾ। ਹੂੰ।
ਆਹ ਹੋਰ ਬੰਦੇ ਦਾ ਵਾਹਣ ਹੈ, ਠੀਕ ਹੈ, ਤੇ ਆਹ ਹੋਰ ਬੰਦੇ ਦਾ ਵਾਹਣ ਹੈ,
ਆਹਾ, ਸਿੱਧਾ ਜਿਹਾ। ਹੂੰ। ਆਹ ਤਾਂ ਜੰਮ ਕਣਕ ਹੀ ਵਾਲੀ ਜੰਮੀ ਆ।
ਤੇ ਆਹ ਹੋਰ ਦਾ।
ਹੂੰ।
ਤਾਂ ਹੀ ਤਾਂ ਮੈਂ ਦੇਖ ਦੇਖ ਝੁਰਦਾ ਉਰੇ ਆ ਕੇ ਖੂੰਜੇ ਤੇ ਯਾਰ।
ਕੀ ਹੋ ਗਿਆ?
ਹੁਣ ਤੈਨੂੰ ਮੈਂ ਫਰਕ ਦੱਸਦਾ।
ਪਾ ਲਿਆ ਕਰੋ ਕੁਛ, ਝੁਰਨ ਨੂੰ ਕੀ ਆ?
ਪਾਇਆ ਯਾਰ, ਇਹ ਚ ਨਹੀਂ ਪਾਇਆ ਕੁਛ, ਫਿਰ ਕਿਸੇ ਚ ਵੀ ਨਹੀਂ ਪਾਇਆ।
ਕੀ ਪਾਇਆ ਚ?
ਇਹ ਚ ਸਾਰਾ ਕੁਝ ਹੀ ਪਾਇਆ ਹੋਇਆ ਇਹ 'ਚ ਤਾਂ।
ਹੂੰ।
ਤੇ ਆਹ ਤਾਂ ਬੀਜਿਆ ਸੀ ਬੰਦੇ ਨੇ ਵਾਹ ਕੇ ਯਾਰ, ਆਹ ਵਾਹ ਕੇ ਬੀਜੀ ਸੀ ਬੰਦੇ ਨੇ, 2 ਦਿਨ ਟਰੈਡ ਚੱਲਿਆ ਇਹ ਚ, ਉਹ ਤਿੰਨ ਚਾਰ ਕਿੱਲੇ ਨੇ ਇਹ।
ਆਹਾ, ਕਣਕ ਵਾਹ ਕੇ ਬੀਜੀ ਆ। ਆਹਾ। ਠੀਕ ਹੈ। ਹੂੰ।
ਤੇ ਆਹ ਬੰਦੇ ਨੇ ਜ਼ੀਰੋ ਡਰਿਲ ਨਾਲ ਬੀਜੀ।
ਆਹਾ।
ਆਹ ਤੂੰ ਕਣਕ ਦੇਖੀ ਲੈ, ਆਹ ਦੇਖ ਲੈ, ਮੇਰੇ ਤਾਂ ਗੋਡਿਆਂ ਤੱਕ ਬਾਗੀ ਲੈ।
ਅਗੇਤੀ ਵਾਲੀ ਹੋਊ ਇਹ।
10 ਕੁ ਦਿਨਾਂ ਦੀ ਫਰਕ ਆ ਸਾਰਾ, 8-10 ਦਿਨਾਂ ਨਾਲ ਕੀ ਹੁੰਦਾ ਹੁੰਦਾ।
ਅੱਛਾ। ਹੂੰ।
ਆਹ ਤਾਂ ਗੋਡੇ ਗੋਡੇ ਬਾਗੀ ਦੇ ਆ, ਜ਼ੀਰੋ ਡਰਿਲ ਨਾਲ ਬੀਜੀ, ਉਹ ਵਾਹ ਕੇ ਬੀਜੀ ਆ।
ਹੂੰ।
ਆਹ ਆਪਾਂ ਇਹਦੀ ਰੀਸ ਨਾਲ ਸੁਪਰ ਸੀਡਰ ਨਾਲ ਬੀਜਤੀ ਸੀ। ਹੁਣ ਆਹ ਕਣਕ ਆ ਵੀ ਸੁਪਰ ਸੀਡਰ ਨਾਲ ਬੀਜੀ ਆ।
ਠੀਕ ਹੈ।
ਇਹ ਕਣਕ ਲੈ ਦੇਖੀ, ਗਿੱਠ ਦੀ ਵੀ ਨਹੀਂ ਹੈਗੀ।
ਹੂੰ।
ਆਪਣੇ ਵਾਲੀ ਤਾਂ ਗਿੱਠ ਦੇ ਅੱਧ ਚ ਵੀ ਨਹੀਂ ਆਈ।
ਆਪਣੀ ਇਹ ਪਛੇਤੀ ਆ ਫਿਰ।
ਆਹ ਦੇਖ ਲੈ ਲੈ,
ਇਹ ਤਾਂ ਪਾਣੀ ਵੀ ਨਹੀਂ ਲੱਗਿਆ ਹਜੇ।
ਆਹ ਦੇਖ ਲੈ ਲੈ, ਐਡੀ ਐਡੀ ਕੁ ਹੋਈ ਆ।
ਹੂੰ। ਇਹ ਫਿਰ ਪਛੇਤੀ ਹੋਊ।
ਹੂੰ, ਪਛੇਤੀ ਨੀ, ਮੈਂ ਤਾਂ ਐਂ ਕਹਿਣਾ ਵੀ ਇਹਨਾਂ ਨੇ ਪਾਇਆ ਕੀ ਇਹ ਚ।
ਪਾਇਆ ਤਾਂ ਇਹ ਉਹਦੇ ਵਾਲੀ ਹੋਊ, ਤੂੰ ਉਹ ਤੇ ਨਾਲ ਸੀ ਬੀਜੀ ਇਹਨਾਂ ਨੇ ਜੀਰੀ ਦੂਜੀ ਮਸ਼ੀਨ ਨਾਲ।
ਮਸ਼ੀਨ ਨਾਲ ਤਾਂ ਜੀਰੀ ਬੀਜੀ, ਗੱਠਾਂ ਜਿਹੀਆਂ ਵੀ ਬਣਾ ਲਈਆਂ ਸੀ ਇਹਨਾਂ ਨੇ ਯਾਰ।
ਡੀਏਪੀ ਪਾਇਆ ਹੋਊ ਚ ਵਾਲਾ ਪਹਿਲਾਂ ਉਹਨਾਂ ਨੇ।
ਤੇ ਸੀਨ ਆਹ ਹੋ ਗਿਆ ਯਾਰ, ਆਹ ਝੁਰਿਆ ਪਿਆ। ਤੇ ਇਹ ਚ ਮੈਂ 1.5 ਗੱਟਾ ਕਿੱਲੇ ਦਾ urea ਉਹਦਾ ਪਾਇਆ ਡੀਏਪੀ ਦਾ, 1.5 ਗੱਟਾ ਜੀ।
ਹੂੰ। ਡੇਢ ਗੱਟਾ ਇਹ ਚ। ਅੱਛਾ।
ਤੇ ਆਹ ਦੇਖ ਲੈ, ਬੀਜ ਵੀ ਜਿਹੜਾ ਕਿਹਾ ਸੀ ਉਹ ਲਿਆ ਕੇ ਵਧੀਆ ਬੀਜਿਆ।
ਹੂੰ।
2000 ਦਾ ਥੈਲਾ ਜਿਹਾ ਦਿੱਤਾ ਸੀ ਉਹਨਾਂ ਨੇ, 40 ਕਿੱਲੋ ਦਾ, ਤੇ ਨਾਲੇ ਉਹ ਬੀਜਿਆ।
ਠੀਕ ਹੈ। ਹੂੰ।
ਵਧੀ ਨਹੀਂ ਯਾਰ ਦਵਾਈਆਂ। ਹੁਣ ਮੈਂ ਇੱਕ ਡਾਕਟਰ ਜੀ ਨੂੰ ਵੀ ਫੋਨ ਕਰਿਆ ਸੀ।
ਵਧੂ ਵਧੂ, ਇਹ ਟਾਈਮ ਵੀ ਚਾਹੀ, ਟਾਈਮ ਲੈਣਾ, ਤੈਨੂੰ ਤਾਂ ਕਾਹਲੀ ਹੋਈ ਪਈ ਆ ਯਾਰ।
ਹੈਂ, ਕਾਹਲੀ ਤੋਂ ਬਾਅਦ ਕਿਹੜੀ ਰਹਿ ਗਈ ਯਾਰ?
ਆਹ ਕਣਕ ਤੂੰ ਆਹ ਕਣਕ ਦੇਖ ਕੇ ਹੋਆ ਤੂੰ ਹੈਂ?
ਇਹ ਕਣਕ ਦੇਖ ਦੇਖ ਤਾਂ ਨੀਂਦ ਨਹੀਂ ਆਉਂਦੀ,
ਇਹਦਾ ਕਾਲੀ ਵੀ ਬਾਹਲੀ ਖੜੀ ਆ, ਕਾਲੀ ਵੀ ਬਾਹਲੀ ਖੜੀ ਆ ਕਣਕ ਇਹ।
ਨੀਂਦ ਨਹੀਂ ਆਉਂਦੀ ਕਣਕ ਦੇਖ ਕੇ ਤਾਂ।
ਕਣਕ ਹਰੀ ਵੀ ਕਾਲੀ ਵੀ ਬਾਹਲੀ ਆ।
ਆਹ ਦੇਖ ਲੈ, ਲੈ ਦੇਖੀ ਦੀਦਾ ਹੁਣ, ਆਹ ਦੇਖ ਲੈ ਹੁਣ ਗੋਡੇ ਤੋਂ ਆਈਡੀਆ ਹੋ ਗਿਆ ਕਿੱਥੇ ਤੱਕ ਬਾਗੀ, ਗੋਡੇ ਤੋਂ ਲੰਘ ਗਈ, ਘੱਟ ਤੋਂ ਘੱਟ ਨਾ ਵਾਲਾ ਜਾਂ 1.5 ਫੁੱਟ ਤੋਂ ਉੱਚੀ ਲੰਘ ਗਈ।
ਹੂੰ ਹੂੰ ਕਣਕ ਤਾਂ ਵੱਡੀ ਆ ਫਿਰ। ਹੂੰ, ਠੀਕ ਹੈ।
ਆਹ ਗੱਲ ਦਾ ਝੋਰਾ ਹੋਇਆ ਪਿਆ ਯਾਰ।
ਝੋਰਾ ਤਾਂ ਇਹ ਵੀ ਹੋ ਜੂ ਕੋਈ ਨਾ, ਲਾ ਇਹਨੂੰ ਪਾਣੀ ਪੂਣੀ
ਪਾਣੀ ਪੂਣੀ ਦਾ ਯਾਰ ਦਵਾਈ ਦਵੂਈ ਕਿਹੜੀ ਸਿੱਟੀ ਇਹ ਚ, ਇਹ ਤਾਂ ਉੱਤੇ ਹੀ ਖੜੀ ਆ, ਹੈ ਉੱਥੇ ਹੀ ਖੜੀ ਆ ਯਾਰ ਇਹ।
ਪਹਿਲਾਂ। ਉਹ ਨਹੀਂ, ਇਹ ਨਹੀਂ ਖੜੀ ਹੋ ਜੂ ਲੋਟ। ਬਾਕੀ ਲੋਕ ਦੱਸ ਦੇਣਗੇ ਕੀ ਪਾਉਣਾ ਪੂਚ।
ਪਤਾ ਨਹੀਂ। ਆਹ ਇੱਕ ਹੋਰ ਗੱਲ ਦੱਸਦਾ ਮੈਂ ਤੈਨੂੰ,
ਹੂੰ
ਜਮਾ ਨਵਾਂ ਸੁਪਰ ਸੀਡਰ ਸੀ, ਨਵਾਂ ਟਰੈਡ ਸੀ, ਕੋਈ ਆਪਾਂ ਬੀ ਨਹੀਂ ਪੁਰਾਣਾ ਪਾਇਆ, ਕੋਈ DAP ਨਹੀਂ ਪੁਰਾਣਾ ਪਾਇਆ, ਵੀ ਰੋੜੀਆਂ ਸੀ ਕਿਤੇ ਪਿਆ ਨਹੀਂ ਹੋਣਾ, ਬੰਦ ਹੋ ਗਿਆ ਉਹ ਪੋਰ।
ਹੂੰ ਠੀਕ ਹੈ। ਹੂੰ ਹੂੰ
ਸਾਰੀ ਕਣਕ ਚ ਦੌਗੀਆਂ ਨੇ ਯਾਰ।
ਆਏਂ ਤਾਂ ਫਿਰ ਆਈ ਜਾਂਦੀਆਂ ਨੇ।
ਆਹ ਉਰੇ ਦੌਗੀਆਂ ਦੌਗੀਆਂ ਪੈ ਗਈਆਂ, ਇੱਧਰ ਵੀ ਕਿਤੇ ਹੋ ਗਈ ਕਿਤੇ ਨਾ, ਆਹ ਗੱਲ ਹੋ ਗਈ।
ਇੱਕੋ ਜਿਹਾ ਵੀ ਨਹੀਂ ਪਾਉਂਦਾ ਹਨਾ ਸੁਪਰ ਸੀਡਰ, ਕਿਤੇ ਸੰਘਣੀ ਕਰ ਦਿੰਦਾ, ਕਿਤੇ ਬਿਰਲੀ।
ਇੱਕੋ ਜਿਹਾ ਪਾਈ ਨਹੀਂ। ਆਹ ਦੇਖੋ ਕਣਕ ਕਿੰਨੀ ਚੰਗੀ ਆ, ਉਹ ਵਾਹ ਕੇ ਬੀਜੀ ਆ, ਉਹ ਕਿੰਨੀ ਵਧੀਆ ਹੋ ਗਈ।
ਹੂੰ ਹੂੰ ਸੰਘਣੀ ਵਿਰਲੀ ਜੀ ਹੋ ਜਾਂਦੀ ਆ,
ਆਹ ਤਾਂ ਰੋਜ਼ ਨੂੰ ਮਨ ਜਿਹਾ ਹੀ ਨਹੀਂ ਕਰਦਾ ਖੇਤ ਆਉਣ ਨੂੰ,
ਸੰਘਣੀ ਵਿਰਲੀ ਜੀ ਕਰ ਦਿੰਦਾ ਉਹੀ ਇਹ।
ਬਾਹਲੀ ਬਾਹਲੀ ਬਿਰਲੀ ਸੰਗਣੀ ਉਹ ਨਹੀਂ।
ਆਹ ਤਾਂ ਇੱਥੇ ਕਿੰਨੀ ਸੰਘਣੀ ਕਰੀ ਪਈ ਆ।
ਆਹ ਦੇਖ, ਆਹ ਤਾਂ ਜਮੇ ਹੀ ਐਂ ਬਣ ਗਿਆ, ਛਾਣ ਵਾਲਾ ਕੰਮ ਹੋ ਗਿਆ।
ਆਹ ਇੱਥੇ ਸਣ ਬਣਾਤਾ ਤੇ ਇੱਥੇ ਸਿੱਧੀ ਜੇ।
ਆਹ ਇਧਰ ਵਿੱਚ ਹੈ ਹੀ ਨਹੀਂ, ਉੱਥੇ ਜਮੀ ਖਾਲੀ ਹੋਇਆ ਪਿਆ, ਜਮੀ ਐਂ ਮਨ ਜਿਹਾ ਖਰਾਬ ਹੋ ਜਾਂਦਾ।
ਹੂੰ ਆਹ ਕਣਕ ਵੀ ਲੋਟ ਆ ਇਹ।
ਆਹ ਕਣਕ ਪਤਾ ਨਹੀਂ ਭਈ ਉਹੀ ਕਹਿੰਦੇ ਹੁੰਦੇ ਨੇ ਗਵਾਂਢੀ ਚੰਗੇ ਨਹੀਂ ਲੱਗਦੇ ਹੁੰਦੇ। ਆਹ ਦੇਖ, ਆਹ ਕਣਕ ਪੂਰੀ ਕੱਬੀ ਆ।
ਹੂੰ, ਆ ਵੀ ਲੋਟ ਆ ਕਣਕ ਦਾ। ਹੂੰ,
ਤੇ ਆਹ ਕਣਕ ਮਨ ਜਿਹਾ ਖਰਾਬ ਕਰ ਦਿੰਦੀ ਆ ਖੇਤ ਆਉਣਾ।
ਕੁਛ ਨਹੀਂ ਹੁੰਦਾ, ਕੁਛ ਨਹੀਂ।
ਆਹ ਸੀਨ ਹੋਇਆ ਪਿਆ। ਕੀ ਪਾਈਏ ਚ ਆਪਾਂ
ਆ ਬੱਟ ਜੀ ਕਿਵੇਂ ਬਿੱਗੀ ਜੀ ਜਾਂਦੀ ਆ। ਹਾਂ,
ਹੈਂ? ਬੱਟਾਂ ਦਾ ਤੈਨੂੰ ਪਤਾ ਹੀ ਆ ਵੀ
ਬੱਟਾਂ ਵੱਢਣ ਦੇ ਵੀ ਸ਼ੌਕੀਨ ਜਮੇ ਨਹੀਂ ਲੱਗਦੇ।
ਬੱਟਾਂ। ਇੱਕ ਗੱਲ ਹੋਰ ਆ, ਮੈਂ ਦੋ ਵੀਡੀਓ ਦੇਖੀਆਂ ਸੀ ਬੰਦੇ ਦੀਆਂ, ਮੈਂ ਦੋ ਵੀਡੀਓ ਦੇਖੀਆਂ ਸੀ, ਪਤਾ ਨਹੀਂ ਵੀ ਬੰਦਾ ਝੂਠ ਬੋਲਦਾ ਸੀ, ਪਤਾ ਨਹੀਂ ਸੱਚ ਬੋਲਦਾ ਸੀ।
ਆਹ ਘਰ ਤਾਂ ਜਮੇ ਨਹੀਂ ਵੱਢਦਾ ਲੱਗਦਾ। ਹੂੰ ਹੂੰ
ਮੈਂ ਵੀਡੀਓ ਦਾ ਲਿੰਕ ਵੀ ਪਾ ਦੂੰ ਤੈਨੂੰ, ਦੇ ਦੂੰਗਾ ਭਾਲ ਕੇ, WhatsApp ਤੇ ਭੇਜ ਦੂੰ।
ਹੂੰ
ਇੱਕ ਕਹਿੰਦਾ ਮੁੰਡਾ ਸੀ, ਕਹਿੰਦਾ ਉਹਨੂੰ ਕੋਈ ਬੁੜਾ ਦੱਸਦਾ ਸੀ ਬਜ਼ੁਰਗ, ਕਹਿੰਦਾ ਜਿਹੜਾ ਬੰਦਾ ਬੱਟਾਂ ਵੱਢਦਾ ਜਮਾਂ ਐਨ ਬੱਟ ਐਂ ਰੱਖਦਾ ਜਮਾਂ ਸਿੱਧੀ ਕਿਰਪਾਨ ਵਰਗੀ, ਕਹਿੰਦੇ ਉਹ ਬੰਦਾ ਤਾਂ ਕਹਿੰਦੇ ਵਾਹਣ ਬੈਊ ਲੈ ਜਾਂਦਾ ਵੱਢਣ ਵਾਲਾ, ਕਹਿੰਦੇ ਵਫਾ ਕਰਦੀ ਉਹਨੂੰ ਜ਼ਮੀਨ।
ਹੂੰ ਹੂੰ ਵੱਢਣ ਵਾਲਾ। ਹੂੰ ਹੂੰ
ਕਹਿੰਦੇ ਜਿਹੜਾ ਵੀ ਦੁੱਪੜ ਬਣਾਈ ਰੱਖਦਾ, ਕਦੇ ਆਹ ਖੱਬਲ ਨਹੀਂ ਘੜਿਆ, ਜਿਵੇਂ ਆਹ ਦੇਖ ਆਹ ਕਰੀ ਪਈ ਆਠੇ ਬਾਰੀ ਪਏ ਨੇ, ਕਹਿੰਦੇ ਉਹ ਵਾਹਣ ਕਹਿੰਦੇ ਬੈ ਬੂ ਨਹੀਂ ਲੈ ਸਕਦਾ।
ਹੂੰ ਅੱਛਾ, ਵੱਢਣ ਵਾਲਾ ਲੈ ਜਾਂਦਾ।
ਸੁਣੀ ਆ ਗੱਲ ਇਹ ਮੈਂ, ਪਤਾ ਨਹੀਂ ਤਾਂ ਵੀ ਹੁਣ,
ਹਾਂ, ਹੋ ਸਕਦੀ ਹੈ ਗੱਲ। ਵੱਢੂ ਵੀ ਉਹੀ ਫਿਰ ਜਿਹੜਾ ਬੰਦਾ ਮਿਹਨਤੀ ਆ, ਵੱਟ ਉਹੀ ਵੱਢ ਸਕਦਾ।
ਹਾਂ ਪਤਾ ਨਹੀਂ ਤਾਂ ਆਹ ਗੱਲ ਆ, ਆਪਣੇ ਵਰਗਾ ਤਾਂ ਖੱਬਲ ਖੁੱਬਲ ਵੀ ਨਹੀਂ ਘੜਦਾ, ਕੋਈ ਗੱਲ ਬਣਾਈ ਆ ਪਤਾ ਨਹੀਂ ਕੀ ਆ।
ਤਾਂ ਬਣਾਈ ਹੋਈ ਆ ਇਹਦੀ ਗੱਲ, ਤਾਂ ਗੱਲ ਬਣਾਈ ਹੋਈ ਆ ਇਹ ਵੀ ਬੰਦਾ ਜਿਹੜਾ ਵੱਟਾਂ ਵੱਢੂ ਖੁਰਚੂ, ਮਿਹਨਤ ਵੱਧ ਕਰੂ, ਉਹੀ ਲੈ ਸਕਦਾ।
ਹਾਂ ਮੈਨੂੰ ਵੀ ਪਹਿਲਾਂ ਗੱਲ ਔੜ ਜੀ ਲੱਗੀ, ਫਿਰ ਮੈਨੂੰ ਵੀ ਬੰਦੇ ਨੇ ਵੀਡੀਓ ਦਿਖਾਈ ਯਾਰ, ਕਹਿੰਦਾ ਯਾਰ ਐਂ ਕਰਕੇ ਐਂ ਗੱਲ ਆ।
ਹੂੰ
ਉਹ ਕਹਿੰਦਾ ਜਿਹੜਾ
ਹੁਣ ਤੂੰ ਘਰੇ ਵਗ ਜਾ, ਕਣਕਾਂ ਦੇਖ ਕੇ ਨਾ ਤੂੰ ਉਹ ਝੁਰਨਾ ਕਣਕਾਂ ਦੇਖ ਕੇ ਲੋਕਾਂ ਦੀਆਂ।
ਮੈਂ ਐਂ ਕਹਿਣਾ, ਮੈਂ ਇਹ ਸੋਚਦਾ ਵੀ ਕਣਕ ਤਾਂ ਜਿਹੜੀ ਹੋਊ ਨਾ ਹੋਊ, ਮੈਂ ਤੜਕੇ ਦਿਹਾੜੀ ਲੈ ਕੇ ਵੱਟਾਂ ਵੱਢੂ ਪਹਿਲਾਂ ਤਾਂ ਸਾਰੀਆਂ, ਕੁਛ ਨਹੀਂ ਹੁੰਦਾ ਹੈਂ।
ਹੂੰ ਵੱਟਾਂ ਹੁਣ ਨਾ ਵੱਢ ਤੂੰ, ਵੱਟਾਂ ਦੀ ਰੁੱਤ ਹੋਈ ਉਦੋਂ ਤਵੀ ਤੋਂ ਵੀ ਲਾ ਦੀ, ਆਏ ਨਹੀਂ ਬੈ ਲਿਆ ਜਾਂਦਾ ਕੁਛ।
ਮੈਂ ਵੱਟ ਤੇ ਨਾ ਟਟੀਰੀ ਤਿਲਕਣ ਲਾ ਦੂੰ, ਐਨੀ ਤਿੱਖੀ ਵੱਢ ਦੂੰ ਜਮਾ।
ਨਹੀਂ ਨਹੀਂ, ਆਏ ਨਹੀਂ ਇਹ ਵਾਹਣ ਆਏ ਨਹੀਂ ਲਿਆ ਜਾਂਦਾ ਮੁੱਲ।
ਮੈਂ ਵੱਟ ਤੇ ਚੂਹਾ ਵੀ ਨਹੀਂ ਤੁਰ ਸਕਦਾ, ਤੂੰ ਕੱਲ ਨੂੰ ਦੇਖੀ ਆ ਕੇ।
ਜੇ ਵੱਟਾਂ ਵੱਢਤੀਆਂ ਫਿਰ ਤੁਰਿਆ ਕਿੱਥੇ ਜਾਊ?
ਆਪਾਂ ਕਣਕ ਵੀ ਦੀ ਹੋਇਆ ਕਰਾਂਗੇ, ਖਬਰ ਸੱਚੀ ਹੋਵੇ ਵੀਡੀਓ ਉਹਦੀ,
ਨਹੀਂ, ਆਏ ਹੁਣ ਐ ਵੀ ਨਹੀਂ ਬੈ ਲਿਆ ਜਾਂਦਾ, ਜਿਹੜਾ ਹੈਗਾ ਉਹਨਾਂ ਨੇ ਵਿਕ ਜੇ ਥਾਣਿਆਂ 'ਚ ਵੱਟ ਵੱਢ ਕੇ।
ਉਹ ਤਾਂ ਫਿਰ ਦੇਖੀ ਜਾਊਗੀ ਬੰਦਾ ਹੈਂ।
ਨਹੀਂ, ਉਹ ਵੀ ਨਾ ਨਾ ਵਿਕ ਜੇ।
ਕੱਲ ਨੂੰ ਕੁਛ ਤਾਂ ਕਰੀਏ।
ਨਹੀਂ ਨਹੀਂ, ਪਹਿਲਾਂ ਤੂੰ ਕਣਕ ਸਾਂਭ ਲਾ ਆਪਦੀ, ਲੋਕਾਂ ਨੂੰ ਦੇਖ ਕੇ ਨਾ ਹੋ।
ਕੱਲ ਨੂੰ ਪਾਣੀ ਲਾਈਏ ਕੱਲ ਨੂੰ। ਤੂੰ ਆ ਜਿਹੜਾ ਬਲੌਗ ਬਲੂਗ ਜਿਹਾ ਬਣਾਉਣਾ ਹੁੰਦਾ, ਕੀ ਕਰਦਾ ਹੁੰਦਾ ਵੀਡੀਓ ਦਾ? ਮੇਰੀ ਵੀਡੀਓ ਪਾ, ਮੈਨੂੰ ਕੋਈ ਬੰਦਾ ਦੱਸੇ, ਰਾਏ ਦੇਵੇ, ਮੇਰਾ ਨੰਬਰ ਪਾ ਦੀ।
ਠੀਕ ਹੈ।
ਕਣਕ ਦਾ ਹੱਲ ਕੀ ਕਰੀਏ? ਰੁੱਤ ਤਾਂ ਅੱਧੀ ਲੰਘ ਗਈ।
ਕੋਈ ਪਸੇਤੀ ਵਾਲੀ ਆ।
ਦੋ ਦੋ ਪਾਣੀ ਲੱਗ ਗਏ ਬਾਈ।
ਅਗੇਤੀ ਰੱਖਿਆ ਕਰ, ਫਿਰ ਉਹਦਾ ਪਿਆ ਰਹਿਣਾ ਅੰਦਰ।
ਉਦੋਂ ਮੈਂ ਵਿਆਹ ਵਗ ਗਿਆ ਸੀ।
ਵਿਆਹ ਵਗ ਗਿਆ, ਫਿਰ ਹੁਣ ਕਣਕ ਤਾਂ ਪਛੇਤੀ ਹੋਣੀ ਹੋਈ ਆ।
ਵਿਆਹ ਵਗ ਗਿਆ ਸੀ ਮੈਂ ਉੱਧਰ।
ਵਿਆਹ ਤਾਂ ਵਗ ਗਿਆ ਸੀ।
ਫਿਰ ਵਿਆਹ ਜ਼ਰੂਰੀ ਆ।
ਵਿਆਹ ਵੀ ਜ਼ਰੂਰੀ ਆ, ਫਿਰ ਕਣਕ ਵੀ ਜ਼ਰੂਰੀ ਸੀ।
ਪਹਿਲਾਂ ਮਸ਼ੀਨ ਨਹੀਂ ਮਿਲੀ।
ਹੁਣ ਫਿਰ ਵੱਟ ਜਾ ਕੋ ਕਰਦਾ।
ਬਾਅਦ ਚ ਲੋਕਾਂ ਨੇ ਕਣਕ ਬੀਜਤੀ ਆਲੇ ਦੁਆਲੇ, ਮਸ਼ੀਨ ਲੰਘਣ ਨੂੰ ਥਾਂ ਨਹੀਂ ਰਿਹਾ।
ਸੁਪਰ ਸੀਡਰ ਆਪਦਾ ਲਿਆ?
ਆਪਦਾ ਕਿੱਥੇ ਲਿਆਵਾਂ? ਆਹ ਕਣਕ ਦੇਖ ਕੇ ਲੱਗਦਾ ਸੁਪਰ ਸੀਡਰ ਲਿਆਊਂ ਮੈਂ?
ਕਿਉਂ, ਇਹਨੂੰ ਕੀ ਹੋਇਆ?
ਇਹ ਮੈਨੂੰ ਐ ਲੱਗਦਾ ਜਿਹੜੀ ਪੁਰਾਣੀ ਨਹੀਂ ਹੁੰਦੀ ਸੀ, ਰੇਹ ਬੀਰ ਲਾ ਕੇ ਪਾਉਂਦੇ ਹੁੰਦੇ ਸੀ, ਆਹ ਕਣਕ ਨੇ ਤਾਂ ਉਹ ਵੀ ਨਹੀਂ ਦਬਾਉਣੀ।